ਘੱਟ ਤਾਂ ਤੁਸੀਂ ਵੀ ਨਹੀਂ ਕੀਤੀ ਸੁੱਖ। ਜੇ ਮੈਂ ਗੱਲਾਂ ਕੀਤੀਆਂ ਨੇ ਬਾਪੂ ਜੀ, ਤਾਂ ਗੱਲਾਂ ਸਾਰਿਆਂ ਨੇ ਕੀਤੀਆਂ ਨੇ।
ਚੁੱਪ ਕਰ ਜਾ ਇੱਥੇ ਹੀ, ਚੁੱਪ ਕਰ ਜਾ। ਕਾਹਨੂੰ ਮੇਰਾ ਦੁਖਦਾ ਛੇੜਦੀ ਐ ਤੂੰ? ਨਹੀਂ ਤੈਂ ਮੇਰੇ ਪੁੱਤ ਦੀ ਜ਼ਿੰਦਗੀ ਤਬਾਹ ਕਰਤੀ। 2 ਸਾਲ, 2 ਸਾਲ ਮੇਰੇ ਪੁੱਤ ਦੇ ਚਿਹਰੇ ਤੇ ਹਾਸੀ ਨਹੀਂ ਦੇਖੀ ਮੈਂ। ਜੇ ਆਹ ਹੁਣ 2-4 ਮਹੀਨਿਆਂ ਦਾ ਹੱਸਣ ਖੇਡਣ ਲੱਗਿਆ, ਹੁਣ ਫੇਰ ਤੂੰ ਆ ਗਈ ਦੁਬਾਰੇ।
ਲੈ ਨੀ ਬੇਬੇ, ਤੈਨੂੰ ਤਾਂ ਐਂ ਹੀ ਲੱਗਦਾ ਕਿ ਤੇਰਾ ਪੁੱਤ ਹੀ ਇਕੱਲਾ ਦੁੱਖ 'ਚ ਆ। ਮੈਂ ਕਿਹੜਾ ਗਾਹਾਂ ਸੌਖੀ ਵੱਸਦੀ ਸੀ? ਮੈਨੂੰ ਪਤਾ ਮੈਂ ਕਿੰਨਾ ਕੁਝ ਸਹਿਨ ਕੀਤਾ।
ਤੇ ਤਾਂ ਬੜਾ ਸੌਖਾ ਕਹਿਤਾ ਵੀ ਮੈਂ ਕਿਹੜਾ ਸੌਖੀ ਵੱਸਦੀ ਸੀ। ਨਹੀਂ, ਤੂੰ ਤਾਂ ਸੌਖੀ ਓ ਵੱਸਦੀ ਸੀ, ਇਹਨੂੰ ਛੱਡ ਕੇ ਹੋਰ ਕਰ ਲਿਆ। ਪਰ ਮੈਨੂੰ ਪੁੱਛ, ਮੈਂ ਮੇਰੇ ਪੁੱਤ ਦੇ ਮੂੰਹ ਕਨੀ ਦੇਖਦੀ ਸੀ ਦਿਨ ਰਾਤ। ਤੈਨੂੰ ਪਤਾ, ਇੱਕ ਮਾਂ ਦਾ ਦਿਲ ਪੁੱਛਿਆ ਲੋੜੀਂਦਾ ਹੈ। ਜਿਹੜੀ ਮਾਂ ਦਾ ਪੁੱਤ ਦੁਖੀ ਹੋਵੇ ਨਾ, ਮਾਂ ਸੌਖੀ ਨਹੀਂ ਹੁੰਦੀ ਉਹ। ਮੇਰੇ ਇੱਥੋਂ ਦਰਸੀਸਾਂ ਨਿਕਲਦੀਆਂ ਸੀ ਤੈਨੂੰ।
ਦੇ ਲੈ ਬੇਬੇ ਜਿੰਨੀਆਂ ਦਰਸੀਸਾਂ ਦੇਣੀਆਂ, ਮੈਂ ਸਹਿਣ ਨੂੰ ਤਿਆਰ ਆ, ਪਰ ਬੇਬੇ।